ਸੋ ਆਪਣੇ ਨਾਲ ਆਮ ਆਦਮੀ ਪਾਰਟੀ ਤੋਂ ਬੁਲਾਰੇ kulwinder brar ਜੁੜੇ ਹੋਏ ਨੇ। ਬਰਾੜ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸੋ ਪਾਰਟੀ ਦੇ ਉੱਤੇ ਦੋਸ਼ ਇਹੀ ਲੱਗ ਰਹੇ ਨੇ ਸਰਕਾਰ ਦੇ ਉੱਤੇ ਕਿ ਲਾਅ ਨੂੰ ਮੇਨਟੇਨ ਕਰਕੇ ਨਹੀਂ ਰੱਖਿਆ ਗਿਆ, ਇਸ ਕਰਕੇ ਅਜਿਹੀਆਂ ਘਟਨਾਵਾਂ ਹੋ ਰਹੀਆਂ ਨੇ ਕਿ ਕਾਨੂੰਨ ਹੱਥਾਂ ਦੇ ਵਿੱਚ ਲੈ ਲਿਆ ਲੋਕਾਂ ਨੇ।
ਮੈਡਮ, ਪਹਿਲੀ ਗੱਲ ਮੈਂ ਇੱਕ ਗੱਲ ਦੱਸਾਂ ਕਿ ਅੱਜ ਨਾ ਪੰਜਾਬ ਦੇ ਵਿੱਚ, ਖਾਸ ਕਰਕੇ ਪੰਜਾਬ ਦੇ ਪਿੰਡਾਂ ਦੇ ਵਿੱਚ, ਕਾਂਗਰਸ ਦਾ ਔਰ ਸ਼੍ਰੋਮਣੀ ਅਕਾਲੀ ਦਲ ਦਾ ਆਧਾਰ ਹੈ ਜਿਹੜਾ ਬਿਲਕੁਲ ਖਤਮ ਹੋ ਚੁੱਕਿਆ ਹੈ।
ਹੂੰ ਜੀ ਹੂੰ
ਇਸ ਕਰਕੇ ਜਿਹੜੇ ਦਿਨ ਤੋਂ ਇਲੈਕਸ਼ਨ ਕਮਿਸ਼ਨ ਵੱਲੋਂ ਡੇਟਾਂ ਦਾ ਸ਼ਡਿਊਲ ਜਾਰੀ ਕੀਤਾ ਗਿਆ, ਉਸੇ ਦਿਨ ਤੋਂ ਤੁਸੀਂ ਕੱਢ ਕੇ ਦੇਖ ਲਓ ਇਹਨਾਂ ਦੀ ਸਟੇਟਮੈਂਟਸ, ਝੂਠ ਤੇ ਝੂਠ, ਝੂਠ ਤੇ ਝੂਠ, ਝੂਠ ਤੇ ਝੂਠ ਬੋਲੀ ਜਾਂਦੇ ਆ ਇਹ।
ਹੂੰ ਹੂੰ
ਉਨੱਤੀ ਸੈਪਟੈਂਬਰ ਦੀ ਤੁਸੀਂ ਰਾਜਾ ਵੜਿੰਗ ਜੀ ਦੀ ਸਟੇਟਮੈਂਟ ਕੱਢੋ ਇੱਕ, ਉਹਨਾਂ ਨੇ ਬਾਈਟ ਦਿੱਤੀ ਜਿਹਦੇ ਵਿੱਚ ਉਹ ਬੋਲੇ, ਕਹਿੰਦੇ ਨਾ ਸਾਡੇ ਕੋਲੇ ਵੋਟਰ ਲਿਸਟਾਂ ਪਹੁੰਚੀਆਂ, ਨਾ ਸਾਨੂੰ ਐ ਪਤਾ ਵੀ ਕਿਹੜਾ ਪਿੰਡ ਰਿਜ਼ਰਵ ਹੈ, ਕਿਹੜਾ ਪਿੰਡ ਜਨਰਲ ਹੈ, ਕਹਿੰਦੇ ਅਸੀਂ ਕਾਗਜ਼ ਕਿਹੜੇ ਲੋਟ ਭਰ ਗਏ।
ਹੂੰ ਜੀ
ਔਰ ਨਾਲ ਉਸੇ ਬਾਈਟ ਦੇ ਵਿੱਚ ਹੀ ਵੜਿੰਗ ਸਾਹਿਬ ਕਹਿ ਰਹੇ ਆ, ਕਹਿੰਦੇ ਵੀ ਸਾਨੂੰ ਨਾ ਚੁੱਲ੍ਹਾ ਟੈਕਸ ਮਿਲ ਰਿਹਾ ਤੇ ਨਾ ਐਨਓਸੀ ਮਿਲ ਰਹੀ ਹੈ।
ਹੂੰ
ਮੈਂ ਪਹਿਲੀ ਗੱਲ ਤਾਂ ਇਹ ਪੁੱਛਣੀ ਚਾਹੁੰਦਾ ਹੈ ਕਿ ਜਿਵੇਂ ਸਿਆਣੇ ਕਹਿੰਦੇ ਝੂਠ ਦੇ ਪੈਰ ਨਹੀਂ ਹੁੰਦੇਗੇ, ਤੁਸੀਂ ਇੱਕ ਪਾਸੇ ਕਹਿ ਰਹੇ ਆ ਸਾਨੂੰ ਵੋਟਰ ਲਿਸਟਾਂ ਨਹੀਂ ਮਿਲੀਆਂ, ਇੱਕ ਪਾਸੇ ਤੁਸੀਂ ਕਹਿ ਰਹੇ ਆ ਸਾਨੂੰ ਐ ਨਹੀਂ ਪਤਾ ਪਿੰਡ ਰਿਜ਼ਰਵ ਹੈ ਕਿ ਜਨਰਲ ਹੈ, ਦੂਜੇ ਪਾਸੇ ਤੁਸੀਂ ਐਨਓਸੀ ਲੈਣ ਜਾਵੜੇ, ਫਿਰ ਐਨਓਸੀ ਕਿਹਦੀ ਲੈਣ ਜਾਵੜੇ ਤੁਸੀਂ ਉੱਥੇ?
ਹੂੰ ਜੀ ਹੂੰ ਹੂੰ
ਸੋ ਇਸ ਕਰਕੇ ਉਸੇ ਦਿਨ ਤੋਂ ਇਹ ਝੂਠ ਤੇ ਝੂਠ ਬੋਲੀ ਜਾਂਦੇ, ਕਿਉਂਕਿ ਮੈਡਮ ਇਹ ਨਹੀਂ ਚਾਹੁੰਦੇ ਕਿ ਪਿੰਡਾਂ ਦੇ ਵਿੱਚ ਸਰਬਸੰਮਤੀਆਂ ਹੋਣ, ਇਹ ਨਹੀਂ ਚਾਹੁੰਦੇ ਕਿ ਪਿੰਡਾਂ ਦੇ ਵਿੱਚ ਸਾਫ਼ ਸੁਥਰੇ ਇਲੈਕਸ਼ਨ ਹੋਣ, ਕਿਉਂਕਿ ਪਹਿਲਾਂ ਇਹਨਾਂ ਨੇ ਛਿੱਤਰ ਦੇ ਨਾਲ ਘੁੱਗੀ ਕੁੱਟਦੇ ਰਹੇ ਆ।
ਹੂੰ ਹੂੰ ਜੀ
ਇਹ ਅੱਜ ਵੀ ਤੁਹਾਡੇ ਫੋਲੋਅਰਸ ਸੁਣੀ ਜਾਂਦੇ ਹੋਣੇ ਆ, ਤੁਹਾਨੂੰ ਨਾਲ ਕਮੈਂਟਾਂ ਦੇ ਵਿੱਚ ਵੀ ਦੱਸ ਦੇਣਗੇ ਇਹਨਾਂ ਦਾ ਕੀ ਸਿਸਟਮ ਹੁੰਦਾ ਸੀਗਾ।
ਹੂੰ
ਇਹ ਪਿੰਡਾਂ ਦੇ ਵਿੱਚ ਜਾਂਦੇ ਸੀਗੇ, ਇਕੱਠ ਕਰ ਲੈਂਦੇ ਸੀਗੇ, ਇੱਕ ਬੰਦੇ ਦੇ ਮੋਢੇ ਤੇ ਹੱਥ ਮਾਰ ਕੇ ਕਹਿ ਦਿੰਦੇ ਸੀਗੇ ਆਹ ਸਾਡਾ ਸਰਪੰਚ ਹੈ, ਤੇ ਕਿਸੇ ਦੀ ਮੈਡਮ ਜ਼ਰੂਰਤ ਨਹੀਂ ਹੁੰਦੀ ਸੀ ਕਿ ਉਹਦੇ ਬਰਾਬਰ ਕਾਗਜ਼ ਭਰਦੇ ਜਾਂ ਇਹਨਾਂ ਨੂੰ ਸਵਾਲ ਕਰਦੇ ਕਿ
ਹੂੰ ਹੂੰ ਜੀ
ਕਮਾਲ ਦੀ ਗੱਲ ਹੈ, ਜੋ ਆਪ ਕਰ ਰਹੇ ਨੇ ਇਸ ਵੇਲੇ, ਜੋ ਇਸ ਵੇਲੇ ਆਪ ਕਰ ਰਹੇ ਨੇ, ਜੋ ਪੰਜਾਬ ਦੇ ਹਾਲਾਤ ਨੇ।
ਇਹ ਨਹੀਂ ਆਹ ਆਹ ਸਰਪੰਚ ਹੈ। ਸੋ ਅੱਜ ਇਹ ਅੱਜ ਇਹ ਨਰਵਾਲ ਸਾਹਿਬ ਚੰਗੇ ਚੰਗੇ ਪ੍ਰਵਕਤਾ ਵਿੱਚ ਨਹੀਂ ਬੋਲਦੇ ਹੁੰਦੇ, ਚੰਗੇ ਪ੍ਰਵਕਤਾ ਵਿੱਚ ਨਹੀਂ
ਬਰਾੜ ਸਾਹਿਬ, ਝੂਠ ਨਾ ਬੋਲੋ ਪੰਜਾਬ ਦੇ ਲੋਕਾਂ ਨਾਲ, ਨਾ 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 ਨਾ।
ਨਰਵਾਲ
ਤੁਸੀਂ ਜਿਹੜੀ ਗੱਲ
ਬੋਲਦੇ ਹੁੰਦੇ।
ਸਾਹਿਬ, ਇੱਕ ਵਾਰ ਗੱਲ
ਕਰ ਰਹੇ ਹੋ, ਘੁੱਗੀ ਕੁੱਟ ਰਹੇ ਹੋ, ਜੇ ਕਰ ਰਹੇ ਹੋ, ਉਹ ਕਰ ਰਹੇ ਹੋ, ਤੁਹਾਨੂੰ ਫੁਟੇਜਾਂ ਕੱਢ ਕੇ
ਤੁਸੀਂ ਦੋ ਮਿੰਟ ਲੈ ਲਏ ਤੂੰ ਪਹਿਲਾਂ, ਤੁਸੀਂ ਦੋ ਮਿੰਟ ਲੈ ਲਏ ਤੂੰ ਪਹਿਲਾਂ, ਤੁਸੀਂ
ਨਰਵਾਲ ਸਾਹਿਬ
ਦਿਖਾ ਦੇਵਾਂਗੇ। ਤੁਹਾਡੇ ਮੰਤਰੀਆਂ ਦੀਆਂ ਗੱਡੀਆਂ ਘੁੰਮਦੀਆਂ ਦੀਆਂ
ਵਿੱਚ ਵਿੱਚ ਨਹੀਂ ਬੋਲ ਸਕਦੇਗੇ। ਤੁਸੀਂ ਤੁਸੀਂ ਹੁਣ
ਨਰਵਾਲ ਸਾਹਿਬ, ਇੱਕ ਵਾਰ ਗੱਲ।
ਫੁਟੇਜ ਆ ਜਾਣਗੀਆਂ।
ਤੁਸੀਂ ਮਾਦਾ ਰੱਖੋ ਸੁਣਨ ਦਾ, ਤੁਸੀਂ ਸੁਣਨ ਦਾ ਮਾਦਾ ਰੱਖੋ।
ਤੁਸੀਂ ਪਿੰਡਾਂ ਦੇ ਵਿੱਚ ਤੁਸੀਂ ਕੌਣ ਕੌਣ ਖਰੂਦ ਪਾ ਰਿਹਾ, ਪੰਜਾਬ ਦੇ ਲੋਕਾਂ ਨੂੰ ਜਾ ਕੇ ਪੁੱਛੋ।
ਮੈਂ ਤੁਹਾਡਾ ਕੱਲੇ ਕੱਲੇ ਤੁਹਾਡੇ ਪੋਤੜੇ ਫਰੋਲੂੰਗਾ। ਤੁਸੀਂ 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 ਮਾਦਾ ਰੱਖੋ ਸੁਣਨ ਦਾ।
ਤੁਸੀਂ ਜਿਹੜੀ ਤੁਸੀਂ ਕੀ ਪੋਤੜੇ ਫਲੋਲਣੇ ਆ? ਤੁਹਾਡੇ ਪੋਤੜੇ ਅਸੀਂ ਫਲੋਰ ਦਿੰਨੇ ਆ।
ਤੁਸੀਂ ਤੁਸੀਂ ਡੀਸੀ ਤੁਸੀਂ ਅੱਜ ਵੀ ਧਮਕੀਆਂ ਦਿੰਦੇ ਆ।
ਤੁਸੀਂ ਜਿਹੜੀ ਗੱਲ ਕਰ ਰਹੇ ਹੋ, ਤੁਸੀਂ ਬਲਾਕ ਲੈਵਲ ਤੋਂ ਧਾਂਦਲੀ ਸ਼ੁਰੂ ਕੀਤੀ, ਤੁਸੀਂ ਬਲਾਕ ਲੈਵਲ ਤੋਂ ਧਾਂਦਲੀ ਸ਼ੁਰੂ ਕਰ ਰਹੇ ਹੋ।
ਤੁਸੀਂ ਡੀਸੀ ਦਫ਼ਤਰ ਨੂੰ ਦਫ਼ਤਰ ਦੇ ਵਿੱਚ ਜਾ ਕੇ ਡੀਸੀ ਸਾਹਿਬ ਨੂੰ ਅੱਜ ਵੀ ਧਮਕੀਆਂ ਦਿੰਦੇ ਆ। ਤੁਸੀਂ ਕਿਹੜੇ ਬੇਸ ਤੇ ਜਾ ਕੇ ਡੀਸੀ ਸਾਹਿਬ ਨੂੰ ਕਹਿ ਦਿੰਦੇ ਆ ਕਿ ਤੇਰੇ ਪਿਓ ਦਾ ਦਫ਼ਤਰ ਨਹੀਂ ਇਹ, ਤੁਸੀਂ ਬਾਹਰ ਜਾਓ?
ਤੁਸੀਂ ਜਿਹੜੇ ਤੁਸੀਂ ਜਿਹੜੇ ਆਪਣੀ ਆਪਣੀ ਇੱਕ ਨਕਲੀ ਸਾਖ ਬਚਾਉਣ ਨੂੰ ਨਕਲੀ ਸਾਖ ਬਚਾਉਣ ਨੂੰ ਤੁਸੀਂ ਅੱਜ ਪੰਜਾਬ ਦੇ ਲੋਕਾਂ
ਤੁਸੀਂ ਅੱਜ ਵੀ ਡੀਸੀ ਦਫ਼ਤਰ ਜਾਂਦੇ ਆ। ਅੱਜ ਵੀ ਬਲਬੀਰ
ਚਲੋ ਨਰਵਾਲ
ਨੂੰ
ਜੀਰਾ ਵਰਗੇ
ਸਾਹਿਬ, ਮੇਰੀ ਰਿਕੁਐਸਟ ਹੈ।
ਜਿਹੜਾ ਕਿ ਤਾੜਨ ਦੀ ਕੋਸ਼ਿਸ਼ ਕਰ ਰਹੇ ਹੋ, ਤਾੜਨ ਦੀ
ਤੁਹਾਡੇ ਸ਼ਰੇਆਮ ਗੁੰਡਾ
ਨਰਵਾਲ ਸਾਹਿਬ, ਮੇਰੀ
ਕੋਸ਼ਿਸ਼ ਕਰ ਰਹੇ ਹੋ।
ਗਰਦੀ ਕਰਦੇ ਫਿਰਦੇ ਆ ਨਾਲ ਅਸਤਰ ਲੈ
ਰਿਕੁਐਸਟ।
ਕਿਹਦੀਆਂ ਗੱਲਾਂ ਕਰ ਰਹੇ ਹੋ ਬਰਾੜ ਸਾਹਿਬ?
ਕੇ, ਤੁਹਾਨੂੰ ਸ਼ਰਮ ਨਹੀਂ ਆਉਂਦੀ?
ਨਰਵਾਲ ਸਾਹਿਬ,
ਗਰਾਊਂਡ ਰਿਐਲਿਟੀ ਤੇ ਉਤਰੋ,
ਤੁਸੀਂ
ਇੱਕ ਵਾਰ ਆਪਾਂ ਗੱਲ ਕੰਪਲੀਟ
ਗਰਾਊਂਡ
ਤੁਸੀਂ ਆਪਦੇ
ਹੁੰਦੀ ਏ।
ਰਿਐਲਿਟੀ ਤੇ ਉਤਰੋ।
ਪੰਜ ਮਿੰਟ ਬੋਲ ਕੇ ਤੁਸੀਂ ਸਮਾਂ ਖਰਾਬ ਕਰਦੇ ਆ।
ਤੁਸੀਂ ਜਿਹੜੀ ਗੱਲ ਦੇਖਦੇ ਹੋ, ਤੁਸੀਂ ਗਰਾਊਂਡ ਰਿਐਲਿਟੀ ਤੇ ਉਤਰੋ।
ਤੁਸੀਂ ਸੁਣਨ ਦਾ ਮਾਦਾ ਰੱਖੋ ਨਰਵਾਲ ਸਾਹਿਬ, ਮਾਦਾ ਰੱਖੋ ਸੁਣਨ ਦਾ।
ਤੁਸੀਂ ਤੁਸੀਂ ਰੱਖੋ, ਤੁਸੀਂ ਪੰਜਾਬ ਦੇ
ਨਰਵਾਲ ਸਾਹਿਬ, ਇੱਕ ਵਾਰ ਗੱਲ ਕੰਪਲੀਟ
ਤੁਸੀਂ
ਲੋਕਾਂ ਨੂੰ ਸੁਣਨ ਦਾ ਮਾਦਾ
ਹੁੰਦੀ ਹੈ
ਤੁਸੀਂ ਜੋ
ਰੱਖੋ।
ਆਪਾਂ।
ਕੁਝ ਕੀਤਾ ਮੈਂ ਸਾਰਾ ਕੁਝ ਦੱਸੂਗਾ, ਮੈਂ ਸਾਰਾ ਕੁਝ ਦੱਸੂਗਾ ਤੁਹਾਡਾ ਜੋ ਕੁਝ ਕੀਤਾ ਤੁਸੀਂ। ਤੁਸੀਂ ਸੁਣਨ ਦਾ ਮਾਦਾ ਰੱਖੋ। ਤੁਸੀਂ ਇਹਨਾਂ ਨੇ ਮੈਡਮ ਜੋ ਜੋ ਕੁਝ ਇਹਨਾਂ ਨੇ ਕੀਤਾ ਪਿਛਲੇ ਪੰਜ ਸਾਲਾਂ ਦੇ ਵਿੱਚ, ਉਹ ਕੁਝ ਅੱਜ ਕਰਨਾ ਚਾਹੁੰਦੇ ਆ।
ਨਰਵਾਲ ਸਾਹਿਬ, ਇੱਕ ਵਾਰ ਗੱਲ ਕੰਪਲੀਟ ਹੁੰਦੀ ਹੈ। ਜੀ ਜੀ। ਹੂੰ
ਉਹਦੀ ਉਦਾਹਰਨ ਮੈਂ ਤੁਹਾਨੂੰ ਦੱਸ ਦਿੰਦਾ, ਡੀਸੀ ਦਫ਼ਤਰ ਦੇ ਵਿੱਚ ਜਾ ਕੇ ਚੁਣੇ ਹੋਏ ਪਾਰਲੀਮੈਂਟ ਮੈਂਬਰ, ਵਿਰੋਧੀ ਧਿਰ ਦੇ ਨੇਤਾ, ਜੇ ਡੀਸੀ ਨੂੰ ਇਹ ਕਹਿ ਸਕਦੇ ਤੇਰੇ ਪਿਓ ਦਾ ਦਫ਼ਤਰ ਨਹੀਂਗਾ, ਤੂੰ ਬਾਹਰ ਨਿਕਲ, ਤਾਂ ਇਹ ਤੁਸੀਂ ਸੋਚ ਸਕਦੇ ਆ ਕਿ ਕਿਹੜੀ ਹੱਦ ਤੱਕ ਜਾ ਸਕਦੇ ਆ ਇਹ ਬੰਦੇ।
ਹੂੰ ਹੂੰ ਹੂੰ
ਅੱਜ ਜੇ ਰਾਜਾ ਵੜਿੰਗ ਵਰਗੇ ਐਸਐਸਪੀ ਤੱਕ ਧਮਕੀਆਂ ਦੇ
ਜੀ।
ਨਹੀਂ, ਫਿਰ ਦਫ਼ਤਰ ਕਿਹਦਾ ਉਹ?
ਸਕਦੇ ਆ ਕਿ ਅਸੀਂ ਸਮਝਾਂਗੇ, ਤੁਹਾਨੂੰ ਦੇਖਾਂਗੇ, ਤਾਂ ਤੁਸੀਂ ਦੇਖ ਸਕਦੇ ਆ ਕਿ ਇਹ ਕਿੱਥੋਂ ਤੱਕ ਜਾ ਸਕਦੇ ਆ।
ਤੁਸੀਂ ਮੈਨੂੰ ਦੱਸੋ, ਪਬਲਿਕ ਦਾ ਦਫ਼ਤਰ ਨਹੀਂ ਉਹ? ਕਿਹੜੀਆਂ ਗੱਲਾਂ ਕਰ ਰਹੇ ਹੋ ਬਰਾੜ
ਅੱਜ
ਨਰਵਾਲ ਸਾਹਿਬ, ਇੱਕ ਵਾਰ,
ਸਾਹਿਬ?
ਕੁਲਵੀਰ ਜੀਰਾ ਜੇ ਗੁੰਡੇ ਲਿਜਾ ਕੇ ਉੱਥੇ ਬਦਮਾਸ਼ੀਆਂ ਕਰ ਸਕਦੇ ਆ ਇਹ,
ਤੁਸੀਂ ਲੋਕਾਂ ਦੀ ਗੱਲ ਕਰੋ, ਇੱਕ ਪਰਸੈਂਟ ਵੀ ਇਹਨਾਂ ਲੋਕਾਂ ਦੀ ਗੱਲ ਕੀਤੀ?
ਨਰਵਾਲ ਸਾਹਿਬ, ਆਪਾਂ ਗੱਲ ਕੰਪਲੀਟ
ਤੁਸੀਂ ਇੱਕ ਪਰਸੈਂਟ ਵੀ
ਤਾਂ ਇਹ ਇਹ ਕੌਣ ਕਰਦਾ?
ਹੁੰਦੀ ਹੈ, ਮੈਂ ਤੁਹਾਡੇ ਕੋਲ ਵੀ ਆਉਂਗੀ।
ਗੱਲ ਉਹ ਕਰਦੇ, ਗੱਲ ਕੰਪਲੀਟ ਕਰਨ ਵਾਲੀ ਕਰਦੇ ਹੀ ਨਹੀਂ।
ਇਹ ਅੱਜ ਅੱਜ ਲੋਕ ਅੱਜ ਲੋਕ ਸਰਬਸੰਮਤੀਆਂ ਨਾਲ ਇਹ ਚੁਣ ਰਹੇ ਆ, ਅੱਜ ਸਰਬਸੰਮਤੀਆਂ ਨਾਲ ਚੁਣ ਰਹੇ ਆ।
ਦੋਸ਼ ਦੋਸ਼ ਪਰੇਸ਼ਾਨ ਲਾ ਰਹੇ ਨੇ। ਉਹਨਾਂ ਨੇ ਦੱਸਿਆ ਕਿ ਅਸੀਂ ਵੀਡੀਓ ਬਲਾਕ ਲੈਵਲ ਦੇ ਉੱਤੇ ਕੀ ਲੋਕਾਂ ਲਈ ਸੁਵਿਧਾ ਕੀਤੀ ਹੈ? ਕੀ ਪਾਣੀ ਦਾ ਗਲਾਸ ਤੱਕ ਵੀ ਰੱਖਿਆ ਹੋਇਆ?
ਕੀ ਸੁਵਿਧਾ?
ਤੁਸੀਂ ਕਿਹੜੀਆਂ ਗੱਲਾਂ ਕਰ ਰਹੇ ਹੋ?
ਤੁਸੀਂ ਸੋਫੇ ਤੁਸੀਂ ਸੋਫੇ ਲਾਉਂਦੇ ਹੁੰਦੇ ਸੀਗੇ ਉੱਥੇ? ਨਹੀਂ, ਤੁਹਾਡੇ ਸਭ ਪਤਾ ਸਾਨੂੰ ਜਿਹੜੇ ਸੋਫੇ ਲਾਉਂਦੇ ਹੁੰਦੇ ਸੀਗੇ।
ਤੁਸੀਂ ਕਿਹੜੀਆਂ ਗੱਲਾਂ ਕਰ ਰਹੇ ਹੋ? ਤੁਸੀਂ ਜਾ ਰਹਿਣ ਦਿਓ, ਉਹ ਰਹਿਣ ਦਿਓ, ਟਕੇ ਰਹੋ, ਟਕੇ ਰਹੋ।
ਨਰਵਾਲ ਸਾਹਿਬ, ਕਾਗਜ਼ ਐਸੇ ਤਰੀਕੇ ਹੀ ਭਰੇ ਜਾਂਦੇ ਆ, ਐਸੇ ਤਰੀਕੇ ਭਰੇ ਜਾਂਦੇ ਆ।
ਜੋ ਤੁਹਾਡੇ ਹਾਲਾਤ ਨੇ ਉਸ ਟਾਈਮ ਦੇ ਉੱਤੇ ਸਾਰਾ ਪੰਜਾਬ ਦੇਖ ਰਿਹਾ ਹੈ।
ਤੁਸੀਂ ਸੁਣਨ ਦਾ ਮਾਦਾ ਰੱਖੋ।
ਤੁਸੀਂ ਪੰਚਾਇਤੀ ਚੋਣਾਂ ਨੂੰ ਇੱਕ ਪਾਰਟੀ ਦੀਆਂ ਚੋਣਾਂ ਬਣਾ ਕੇ ਰੱਖਤਾ।
ਤੁਸੀਂ ਅੱਜ ਤੁਸੀਂ ਅੱਜ ਭਾਲਦੇ ਆ ਜਿਹੜੀਆਂ ਤੁਸੀਂ ਅਯਾਸ਼ੀਆਂ ਪਹਿਲਾਂ ਕੀਤੀਆਂ,
ਤੁਸੀਂ ਪੰਚਾਇਤੀ
ਚਲੋ
ਜਿਹੜੀਆਂ ਤੁਸੀਂ
ਚੋਣਾਂ ਨੂੰ
ਬਰਾੜ ਸਾਹਿਬ,
ਗੁੰਡਾਗਰਦੀਆਂ ਪਹਿਲਾਂ
ਜਿਹੜਾ ਹੈਗਾ ਕਿ ਆਮ ਆਦਮੀ
ਨਰਵਾਲ ਸਾਹਿਬ, ਆਪਾਂ
ਕੀਤੀਆਂ, ਉਹ ਭਾਲਦੇ ਆ
ਪਾਰਟੀ ਦੀਆਂ ਚੋਣਾਂ ਬਣਾ
ਡਿਬੇਟ ਨੂੰ
ਤੁਸੀਂ ਅੱਜ।
ਕੇ ਰੱਖਤਾ।
ਉਹ ਨਹੀਂ ਮਿਲਦੇਗੇ ਅੱਜ, ਅੱਜ ਉਹ ਨਹੀਂ
ਆਪਾਂ ਆਪਾਂ ਇਸ ਚਰਚਾ ਨੂੰ ਹੋਰ ਪਾਸੇ ਨਾ ਲੈ ਕੇ ਜਾਈਏ, ਮੇਰੀ
ਸਟੇਟ ਲੈਵਲ ਦੇ ਉੱਤੇ ਤੁਸੀਂ
ਮਿਲਦੀਆਂ।
ਗੁਜ਼ਾਰਿਸ਼ ਹੈ, ਮੇਰੀ ਗੁਜ਼ਾਰਿਸ਼ ਹੈ।
ਸਟੇਟ ਲੈਵਲ ਦੇ ਉੱਤੇ
ਵਾਰੀ ਨਾਲ ਯਾਰ,
ਅੱਜ ਅੱਜ ਮੈਡਮ ਪਹਿਲੀ ਗੱਲ
ਲੋਕਤੰਤਰ ਦੀ ਹੱਤਿਆ ਕਰਨ ਦੇ ਵਿੱਚ ਪੂਰੀ ਤਰ੍ਹਾਂ ਤੁਸੀਂ
ਨਰਵਾਲ ਸਾਹਿਬ, ਬਰਾੜ
ਤਾਂ ਇਹ
ਜ਼ਿੰਮੇਵਾਰ ਹੋ।
ਸਾਹਿਬ, ਇਸ ਤਰ੍ਹਾਂ ਕੁਝ ਸਮਝ ਨਹੀਂ ਆਏਗਾ, ਇਸ ਤਰ੍ਹਾਂ ਕੁਝ ਸਮਝ
ਪਹਿਲੀ ਗੱਲ ਇਹਨਾਂ ਨੂੰ ਸੁਣਨ ਦਾ ਮਾਦਾ ਹੈ ਨਹੀਂਗਾ ਇਹਨਾਂ ਨੂੰ, ਇਹਨਾਂ ਦੇ
ਵਾਰੀ
ਨਹੀਂ ਆਏਗਾ।
ਵਿੱਚ ਸੁਣਨ ਦਾ ਮਾਦਾ ਹੈ ਨਹੀਂਗਾ, ਕਿਉਂਕਿ
ਨਾਲ, ਵਾਰੀ ਨਾਲ।
ਆਪਾਂ ਇੱਕ ਇੱਕ ਕਰਕੇ ਗੱਲ
ਜਦੋਂ
ਗਲਤ ਥਾਵਾਂ।
ਕਰੀਏ।
ਸੱਚੀ ਗੱਲ ਕੋਈ ਕਰਦੇ ਆ ਨਾ।
ਬਰਾੜ ਸਾਹਿਬ, ਬਰਾੜ ਸਾਹਿਬ, ਇੱਕ ਮਿੰਟ। ਬਰਾੜ ਸਾਹਿਬ, ਨਰਵਾਲ ਸਾਹਿਬ, ਬਰਾੜ ਸਾਹਿਬ, ਮੇਰੀ ਰਿਕੁਐਸਟ ਹੈ, ਆਪਾਂ ਇੱਕ ਇੱਕ ਕਰਕੇ ਗੱਲ ਕਰੀਏ।